ਕੋਈ ਸਾਡਾ ਪਰਸਨਲ ਵੈਰ ਕਿਸੇ ਨਾਲ ਕੋਈ ਨਹੀਂ ਹੈਗਾ, ਇਹ ਅੱਤਵਾਦੀ ਹਮਲਾ ਹੀ ਹੈ, ਇਹ ਅੱਤਵਾਦੀ ਹਮਲਾ ਹੀ ਹੈ।
ਮ੍ਰਿਤਕ ਬਲਵਿੰਦਰ ਸਿੰਘ ਦੀ ਪਤਨੀ ਦਾ ਇਹ ਬਿਆਨ ਬੇਹੱਦ ਗੰਭੀਰ ਹੈ। ਪੰਜਾਬ 'ਚ ਇਹ ਘਟਨਾ ਅਣਹੋਣੀ ਨੂੰ ਬਿਆਨ ਕਰ ਰਹੀ ਹੈ। ਸਵਾਲ ਇਹ ਵੀ ਕਿ ਪੰਜਾਬ ਨੂੰ ਫਿਰ ਹਿੰਸਾ ਤੇ ਅੱਤਵਾਦ ਦੇ ਦੌਰ 'ਚ ਧਕੇਲਣ ਦੀ ਕਿਤੇ ਕੋਸ਼ਿਸ਼ ਤਾਂ ਨਹੀਂ ਹੋ ਰਹੀ?
ਦੇਸ਼ ਧਰੋਹੀ ਲੋਕ ਜਿਹੜੇ ਉਸ ਕਿਸਮ ਦੇ ਉਦੋਂ ਵੀ ਸੀ, ਜਿਨ੍ਹਾਂ ਨੇ ਨਿਹੱਥੇ ਲੋਕਾਂ ਦੇ ਕਤਲ ਕੀਤੇ, ਮਾਰੇ, ਧੀਆਂ ਭੈਣਾਂ ਦੀ ਬੇਪਤੀ ਕੀਤੀ, ਅੱਜ ਵੀ ਉਹ ਅਨਸਰ ਜਿਹੜਾ ਆ, ਉਹ ਕਿਉਂਕਿ ਉਹ ਕਿਸੇ ਦਾ ਮਿੱਤਰ ਨਹੀਂ ਹੁੰਦਾ, ਉਹ ਇਸ ਭਿਆਨਕ ਦੌਰ ਜਿਹੜਾ ਆ, ਸਾਡੇ ਲੋਕ ਪੱਖੀ ਲਹਿਰ ਦਾ ਭਵਿੱਖ ਸਿਰਜਣ ਵੱਲ ਲੋਕਾਂ ਦਾ ਰੋਹ ਜਿਹੜਾ ਸੱਤਾ ਦੇ ਖਿਲਾਫ ਆ, ਇਹ ਲੋਕ ਉਹਦੇ ਵਿੱਚ ਗੜਬੜਾਂ ਪੈਦਾ ਕਰਕੇ ਲੋਕਾਂ ਦੇ ਰੋਹ ਵਿੱਚ ਖਲਬਲੀ ਪੈਦਾ ਕਰਦੇ ਆ।
ਦੁਬਾਰਾ ਸਿਰ ਚੁੱਕ ਰਹੇ ਨੇ ਉਦੋਂ?
ਪਿਛਲੇ ਕਈ ਸਾਲਾਂ ਤੋਂ ਖਾਲਿਸਤਾਨੀ ਅਨਸਰਾਂ ਨੇ ਗਤੀਵਿਧੀਆਂ ਤੇਜ਼ ਕੀਤੀਆਂ ਨੇ। ਪੰਜਾਬ 'ਚ ਪੈਰ ਜਮਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਕਦੇ ਖਾਲਿਸਤਾਨ ਦਾ ਝੰਡਾ ਵਿਖਦਾ ਹੈ, ਕਦੇ ਇਸ ਦੇ ਸਮਰਥਕ ਗੁੰਮਰਾਹਕੁਨ ਪ੍ਰਚਾਰ ਕਰਦੇ ਨੇ ਤੇ ਕਦੇ ਹਥਿਆਰਾਂ ਸਣੇ ਕਾਬੂ ਕੀਤੇ ਜਾਂਦੇ ਨੇ। ਇਹ ਸ਼ੁਭ ਸੰਕੇਤ ਨਹੀਂ ਨੇ।
ਬੜਾ ਪਹਿਲਾਂ ਪਹਿਲਾਂ ਕਿ ਪੰਜਾਬ 'ਚ ਇੱਕ ਨਵੀਂ ਕਿਸਮ ਦਾ ਪੀਪਲਜ਼ ਮੂਵਮੈਂਟ ਦੇ ਮੁਕਾਬਲੇ 'ਚ ਇੱਕ ਵੱਖਰੀ ਕਿਸਮ ਦੀ ਅੱਤਵਾਦੀ ਮੂਵਮੈਂਟ ਉਸਾਰਨ ਦਾ ਯਤਨ ਹੋ ਰਿਹਾ। ਇਹਦੇ ਪਿੱਛੇ ਮੈਂ ਪਹਿਲਾਂ ਕਹਿ ਰਿਹਾ ਵਿਦੇਸ਼ੀ ਲੋਕ ਵੀ ਆ, ਵੈਸਟਰਨ ਇੰਟਰਸਟ ਆ, ਤੇ ਸਾਡੇ ਵਿੱਚ ਵੀ ਲੋਕ ਬੜੇ ਬੈਠੇ ਆ ਜਿਹੜੇ ਉੱਦਾਂ ਦਾ ਮਾਹੌਲ ਚਾਹੁੰਦੇ ਆ। ਇਸ ਲਈ ਇਸ ਹਾਲਾਤ ਨੂੰ ਐਵੇਂ ਸਧਾਰਨ ਨਹੀਂ ਲੈਣਾ ਚਾਹੀਦਾ, ਨਾ ਬਲਵਿੰਦਰ ਦੀ ਸ਼ਹਾਦਤ ਨੂੰ, ਨਾ ਝੰਡੇ ਲਾਹੁਣ ਵਾਲੀਆਂ ਘਟਨਾਵਾਂ ਨੂੰ। ਸੀਰੀਅਸ ਵਿਚਾਰ ਮੰਗਦੀਆਂ ਕਿ ਸਰਕਾਰ ਲੋਕਾਂ ਦਾ ਮਨ ਜਿੱਤੇ, ਜਿਹੜੇ ਲੋਕੀ ਪਰੇਸ਼ਾਨ ਆ, ਤੇ ਨਾਲ ਜਿਹੜੇ ਐਂਟੀ ਨੈਸ਼ਨਲ ਫੋਰਸਸ ਆ ਉਹਨਾਂ ਦੇ ਉੱਤੇ ਕਾਬੂ ਪਾਵੇ।
ਵੈਸੇ ਇਸ ਕੇਸ 'ਚ ਵੱਡੀ ਨਲਾਇਕੀ ਸਰਕਾਰ ਦੀ ਇਹ ਰਹੀ ਕਿ ਵਾਰ-ਵਾਰ ਕਹਿਣ ਦੇ ਬਾਵਜੂਦ ਸੁਰੱਖਿਆ ਨਹੀਂ ਦਿੱਤੀ। ਇਸ ਤੇ ਸਵਾਲ ਉੱਠਣੇ ਲਾਜ਼ਮੀ ਨੇ ਕਿ ਕਿਉਂ ਸਰਕਾਰਾਂ ਅਮਨ ਦੀ ਗੱਲ ਕਰਨ ਵਾਲਿਆਂ ਦੇ ਨਾਲ ਖੜ ਨਹੀਂ ਰਹੀਆਂ।
ਮੈਂ ਇਹੀ ਕਹਿ ਰਿਹਾ ਕਿ ਸਰਕਾਰ ਦਾ ਜਿਹੜਾ ਵਤੀਰਾ ਆ ਲੋਕਾਂ ਦੀ ਰੱਖਿਆ ਲਈ, ਖਾਸ ਤੌਰ ਤੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਇਸ ਦੇਸ਼ ਲਈ ਆਪਣੇ ਪਰਿਵਾਰਾਂ ਨੂੰ ਬਲੀ ਦਾ ਬੱਕਰਾ ਬਣਾਉਣ ਲਈ ਤਿਆਰ ਸਨ, ਆਪਣੇ ਪਰਿਵਾਰਾਂ ਨੂੰ ਖਤਰਿਆਂ 'ਚ ਪਾ ਰਹੇ ਸਨ, ਉਹਨਾਂ ਦੀ ਰਾਖੀ ਕਰਨ ਦਾ ਕੋਈ ਜ਼ਿੰਮਾ ਨਹੀਂ ਲੈ ਰਹੀ। ਸਾਰੀ ਸੁਰੱਖਿਆ ਮਾਰਚ ਮਹੀਨੇ 'ਚ ਵਾਪਸ ਲੈ ਲਈ ਗਈ ਹੈ। ਇੱਕ ਸ਼ੌਰੀਆ ਚੱਕਰ ਵਿਜੇਤਾ ਜਿਹਦੇ ਥਾਂ ਥਾਂ ਉੱਤੇ ਜਿਹਦੇ ਭਾਸ਼ਣ ਕੀਤੇ ਆ, ਜੋ ਲੋਕਾਂ ਦੇ ਨਾਲ ਖੜਾ ਰਿਹਾ, ਔਰ ਇਹਨਾਂ ਹਾਲਤਾਂ ਵਿੱਚ ਜਦੋਂ ਖਾਲਿਸਤਾਨੀ ਪੰਜਾਬ 'ਚ ਕਿਤੇ ਕਿਤੇ ਸਿਰ ਚੁੱਕ ਰਹੇ ਆ, ਉਨੀ ਦਿਨੀ ਤਾਂ ਹੋਰ ਵੀ ਬੜਾ ਡੇਂਜਰਸ ਗੱਲ ਆ। ਔਰ ਇੱਕ ਗੱਲ ਹੋਰ ਜ਼ਰੂਰ ਦੇਖਣ ਵਾਲੀ ਆ ਕਿ ਜਦੋਂ ਅੱਗੇ ਵੀ ਖਾਲਿਸਤਾਨੀ ਲਹਿਰ ਪੈਦਾ ਹੋਈ ਆ, ਉਹ ਵੀ ਇੱਕ ਲੋਕਾਂ ਦੇ ਅਪਸਰਜ ਦੀ ਬੈਕਗ੍ਰਾਉਂਡ ਵਿੱਚ ਪੈਦਾ ਹੋਈ ਆ। ਉਦੋਂ ਲੋਕਾਂ ਵੀ ਬੜਾ ਦਰਬਾਰਾ ਸਿੰਘ ਸਰਕਾਰ ਦੇ ਖਿਲਾਫ ਲੋਕੀ ਖੜੇ ਹੋ ਰਹੇ ਸਨ, ਉਦੋਂ ਵੀ ਲੋਕਾਂ ਡਿਵਰਟ ਕਰਨ ਲਈ ਇੱਕ ਨਵੀਂ ਕਿਸਮ ਦੀ ਲਹਿਰ ਬਣਾ ਦਿੱਤੀ। ਅੱਜ ਵੀ ਜਦੋਂ ਪੰਜਾਬ ਦਾ ਕਿਸਾਨ ਲੜ ਰਿਹਾ, ਦੇਸ਼ ਪੱਧਰ ਦੇ ਉੱਤੇ ਬਹੁਤ ਵੱਡੀ ਲਹਿਰ ਬਣ ਰਹੀ ਹੈ, ਤੇ ਇਸ ਲਹਿਰ, ਲੋਕਾਂ ਦੀ ਲਹਿਰ ਨੂੰ ਪੁੱਠੇ ਪਾਸੇ ਲਿਜਾਣ ਵਾਸਤੇ ਕੁਝ ਤਾਕਤਾਂ ਵਰਕ ਕਰਦੀਆਂ, ਕੁਝ ਵਿਦੇਸ਼ੀ ਤਾਕਤਾਂ ਵੀ ਹੈ, ਅੰਦਰੂਨੀ ਤਾਕਤਾਂ ਵੀ ਹੈ, ਔਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹਨਾਂ ਤਾਕਤਾਂ ਦੀ ਚਾਲ ਫੇਲ ਕਰੇ।
ਕਿਉਂਕਿ 84 ਦੀਆਂ ਗੱਲਾਂ ਆ, 90 ਤੱਕ, ਉਸ ਤੋਂ ਬਾਅਦ ਇਹ ਪਰਿਵਾਰ ਕਿਵੇਂ ਵਿਚਰਦਾ ਰਿਹਾ, ਤੇ ਜੇ ਸਿਕਿਉਰਿਟੀ ਵੀ ਸਰਕਾਰ ਨੇ ਲੈ ਲਈ ਤਾਂ ਇਹ ਸਰਕਾਰ ਦੀ ਬੜੀ ਮਾੜਾ ਕਦਮ ਆ ਕਿ ਉਹਨਾਂ ਅੱਜ ਦੇ ਹਾਲਾਤਾਂ ਨੂੰ ਸਾਹਮਣੇ ਨਹੀਂ ਰੱਖਿਆ ਕਿ ਜਦੋਂ ਫਿਰਕਾ ਪ੍ਰਸਤੀ, ਸੈਂਟਰ ਦੀ ਫਾਸੀ ਸਰਕਾਰ ਅੱਜ ਹਿੰਦੁਸਤਾਨ ਨੂੰ, ਲੋਕਾਂ ਨੂੰ ਬੜਾ ਮੁਸ਼ਕਲਾਂ ਇੰਨੀਆਂ ਪੈਦਾ ਕਰ ਦਿੱਤੀਆਂ ਕਿ ਉਹ ਫੇਸ ਕਰ ਰਹੇ ਲੋਕ, ਤੇ ਉਹ ਸਾਡੇ ਪੰਜਾਬ ਨੂੰ ਵਿੰਗੇ ਟੇਢੇ ਤਰੀਕਿਆਂ ਨਾਲ ਵੀ ਇਸ ਮੂਵਮੈਂਟ ਤੋਂ ਭਟਕਾਉਣ ਦੇ ਯਤਨਾਂ ਵਿੱਚ ਆ।
ਇਹ ਡੁੱਲਿਆ ਹੋਇਆ ਖੂਨ ਕੀ ਕਿਸੇ ਵੱਡੀ ਸਾਜ਼ਿਸ਼ ਦਾ ਹਿੱਸਾ ਤਾਂ ਨਹੀਂ? ਇਹ ਜਾਂਚ ਦਾ ਵਿਸ਼ਾ ਹੈ। ਸਰਕਾਰ ਪਹਿਲਾਂ ਤਾਂ ਸੁੱਤੀ ਰਹੀ, ਹੁਣ ਕਤਲ ਤੋਂ ਬਾਅਦ SIT ਬਣਾਈ ਹੈ। ਦਾਅਵੇ ਗੰਭੀਰਤਾ ਦੇ ਹੋ ਰਹੇ ਨੇ, ਪਰ ਇਹਨਾਂ ਘਟਨਾਵਾਂ ਤੇ ਲਗਾਮ ਨਹੀਂ ਲੱਗ ਰਹੀ।